ਅੱਗੇ ਵਧਦੇ ਹਾਂ ਤਾਂ Pannu ਮਾਮਲੇ ਦੇ ਵਿੱਚ ਸਾਬਕਾ ਭਾਰਤੀ ਅਧਿਕਾਰੀ ਵਿਕਾਸ ਯਾਦਵ ਤੇ ਕੇਸ ਦਰਜ ਕਰਨ ਵਾਲੇ ਅਮਰੀਕੀ ਜ਼ਿਲ੍ਹਾ ਅਟਾਰਨੀ ਦਾ ਟ੍ਰਾਂਸਫਰ ਹੋ ਗਿਆ ਹੈ। ਤਾਂ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ Donald Trump ਨੇ ਦੱਸਦੇ ਕਿ ਬਦਲਾਅ ਕੀਤਾ ਹੈ। ਡੇਮੀਅਨ ਵਿਲੀਅਮਜ਼ ਦੀ ਥਾਂ ਤੇ ਹੁਣ Jay Clayton ਨੂੰ ਨਵਾਂ ਜ਼ਿਲ੍ਹਾ ਅਟਾਰਨੀ ਦੱਸ ਦਈਏ ਕਿ ਲਗਾਇਆ ਗਿਆ ਹੈ। ਔਰ ਡੇਮੀਅਨ ਵਿਲੀਅਮਜ਼ ਨੇ ਵਿਕਾਸ ਯਾਦਵ ਤੇ ਕੇਸ ਦਰਜ ਕੀਤਾ ਸੀ। ਤਾਂ ਵਿਕਾਸ ਯਾਦਵ ਤੇ Pannu ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਅਤੇ ਇਸ ਦੇ ਲਈ ਇੱਕ ਸ਼ਖਸ ਨੂੰ ਸੁਪਾਰੀ ਦੇਣ ਦਾ ਇਲਜ਼ਾਮ ਲੱਗਿਆ ਹੈ। ਤਾਂ Jay Clayton ਨੂੰ ਨਿਊਯਾਰਕ ਦੇ ਦੱਖਣੀ ਡਿਸਟ੍ਰਿਕਟ ਦੇ ਜ਼ਿਲ੍ਹਾ ਅਟਾਰਨੀ ਦੇ ਵਜੋਂ ਨਾਮਜ਼ਦ ਕਰਨ ਤੇ ਟਰੰਪ ਨੇ ਕਿਹਾ ਕਿ ਜੇਕਰ ਸੱਚਾਈ ਦੇ ਮਜ਼ਬੂਤ ਯੋਧਾ ਬਣ ਰਹੇ ਨੇ, ਕਿਉਂਕਿ ਅਸੀਂ ਅਮਰੀਕਾ ਨੂੰ ਮੁੜ ਤੋਂ ਮਹਾਨ ਬਣਾ ਰਹੇ ਹਾਂ। ਤਾਂ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਹ ਡਿਵੈਲਪਮੈਂਟ ਹੋਈ ਹੈ ਟਰੰਪ ਦੇ ਰਾਸ਼ਟਰਪਤੀ ਬਣਦੇ ਹੀ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਵੱਡਾ ਇਹ ਬਦਲਾਅ ਕਹਿ ਸਕਦੇ ਹਾਂ ਕੀਤਾ ਗਿਆ ਹੈ, ਕਾਰਵਾਈ ਕੀਤੀ ਗਈ ਹੈ Pannu ਮਾਮਲੇ ਦੇ ਵਿੱਚ। ਸਾਬਕਾ ਭਾਰਤੀ ਅਧਿਕਾਰੀ ਨੇ ਵਿਕਾਸ ਯਾਦਵ ਤੇ ਜੋ ਕੇਸ ਦਰਜ ਕੀਤਾ ਜਿਨ੍ਹਾਂ ਅਮਰੀਕੀ ਜ਼ਿਲ੍ਹਾ ਅਟਾਰਨੀ ਦਾ ਟ੍ਰਾਂਸਫਰ ਕਰ ਦਿੱਤਾ ਗਿਆ ਹੈ ਔਰ ਨਵੇਂ ਚੁਣੇ ਰਾਸ਼ਟਰਪਤੀ Donald Trump ਨੇ ਇਹ ਬਦਲਾਅ ਕੀਤਾ ਹੈ। ਉਧਰ ਗੁਜਰਾਤ ਦੇ ਵਿੱਚ 3500 ਕਰੋੜ ਦਾ ਨਸ਼ਾ ਬਰਾਮਦ ਹੋਇਆ ਹੈ। ਗੁਜਰਾਤ ਏਟੀਐਸ ਤੇ ਐਨਸੀਬੀ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਤਾਂ ਸਮੁੰਦਰ ਦੇ ਵਿੱਚੋਂ 700 ਕਿਲੋ ਡਰੱਗ ਬਰਾਮਦ ਹੋਈ ਹੈ। 8 ਇਰਾਨੀ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਆਪਰੇਸ਼ਨ ਸਾਗਰ ਮੰਥਨ 4 ਦੇ ਤਹਿਤ ਇਹ ਕਾਰਵਾਈ ਹੋਈ ਹੈ। ਤਾਂ ਵੱਡੀ ਇੱਕ ਕਾਮਯਾਬੀ ਮਿਲੀ ਹੈ ਏਟੀਐਸ ਅਤੇ ਐਨਸੀਬੀ ਨੂੰ, ਸਫਲਤਾ ਹੱਥ ਲੱਗੀ ਹੈ। ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਬਰਾਮਦਗੀ ਜ਼ਰੂਰ ਹੈ, ਪਰ ਹੈਰਾਨੀਜਨਕ ਵੀ ਹੈ ਕਿਉਂਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਨਸ਼ਾ ਜਿਹੜਾ ਹੈ, 3500 ਕਰੋੜ ਰੁਪਏ ਦਾ ਨਸ਼ਾ ਕਿਵੇਂ ਸਪਲਾਈ ਹੁੰਦਾ ਬਹੁਤ ਆਸਾਨੀ ਦੇ ਨਾਲ ਔਰ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਹੋਰ ਸੂਬਿਆਂ ਦੇ ਵਿੱਚ ਵਾਧਾ ਤੇ ਫੁੱਲਦਾ ਹੈ। ਤਾਂ ਜ਼ਿਕਰ ਇਹ ਖਾਸ ਹੈ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ 'ਚ ਪੰਜਾਬ ਸਰਕਾਰ ਮੌਜੂਦਾ ਉਹਨਾਂ ਦੇ ਵੱਲੋਂ ਜਦੋਂ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਹੈ, ਤਾਂ ਫਿਰ ਉਹਨਾਂ ਦੇ ਵੱਲੋਂ ਗੁਜਰਾਤ ਦਾ ਜ਼ਰੂਰ ਜ਼ਿਕਰ ਕੀਤਾ ਜਾਂਦਾ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਉੱਥੋਂ ਨਸ਼ਾ ਬਰਾਮਦ ਹੁੰਦਾ ਹੈ। ਉਧਰ ਦਿੱਲੀ ਦੇ ਵਿੱਚ 900 ਕਰੋੜ ਦੀ ਕੋਕੀਨ ਬਰਾਮਦ ਹੋਈ ਹੈ। ਐਨਸੀਬੀ ਨੇ 82 ਕਿਲੋ ਤੋਂ ਵੱਧ ਕੋਕੀਨ ਜ਼ਬਤ ਕੀਤੀ ਹੈ। ਦੋ ਮੁਲਜ਼ਮ ਲੋਕੇਸ਼ ਚੋਪੜਾ ਤੇ ਅਵਤੇਸ਼ ਯਾਦਵ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਹਿਮਦਾਬਾਦ ਤੇ ਸੋਨੀਪਤ ਤੋਂ ਨਸ਼ਾ ਲਿਆਂਦਾ ਗਿਆ ਸੀ ਦਿੱਲੀ ਦੇ ਵਿੱਚ। ਤਾਂ ਸਿੱਧੇ ਤੌਰ ਤੇ ਸੂਬਿਆਂ ਦੇ ਵਿੱਚ ਆਪਸ 'ਚ ਇਹ ਇੰਟਰਕਨੈਕਟਡ ਹੁੰਦੇ ਨੇ ਤਸਕਰ, ਜਿਸ ਤਰੀਕੇ ਦੇ ਨਾਲ ਤਸਕਰੀ ਕਰਦੇ ਨੇ। ਤਾਂ 900 ਕਰੋੜ ਦੀ ਇੱਕ ਵੱਡੀ ਬਰਾਮਦਗੀ ਹੈ, ਕੋਕੀਨ ਬਰਾਮਦ ਹੋਈ ਹੈ। ਐਨਸੀਬੀ ਦੇ ਵੱਲੋਂ 82 ਕਿਲੋ ਤੋਂ ਵੱਧ ਕੋਕੀਨ ਜ਼ਬਤ ਹੋਈ ਹੈ। ਤਾਂ ਨਾਰਕੋਟਿਕ ਕੰਟਰੋਲ ਬਿਊਰੋ ਦੇ ਵੱਲੋਂ ਦੱਸ ਦਈਏ ਕਿ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਗੁਜਰਾਤ ਦੇ ਵਿੱਚ ਵੀ ਔਰ ਦਿੱਲੀ ਦੇ ਵਿੱਚ ਵੀ।